ਰਹੇ ਨੇ। ਕੀ ਚੱਕਰ ਹੈ ਜੀ, ਅੱਜ ਪਿੰਡ 'ਚ ਤੁਹਾਡੇ ਸੁੰਨ ਸੈਂ ਹੋਈ ਪਈ ਹੈ? ਹੈ ਜੀ, ਚਿੱਤਾ ਜੀ।
ਚਿੱਤਾ ਚਿੱਤਾ ਕਹਿੰਦੇ ਨੇ ਯਾਰ। ਅਨਾਉਂਸਮੈਂਟ ਕਰੀ ਆ ਰਾਤ ਨੂੰ।
ਅੱਛਾ, ਰਾਤ ਅਨਾਉਂਸਮੈਂਟ ਕਰੀ ਹੈ।
ਅੱਗੇ ਵਾਲਾ ਸਰਪੰਚ ਆ ਜਿਹੜਾ, ਉਹਦੇ ਨਾਲ ਝਾੜੀ ਆਪਣੇ।
ਉਹਦਾ ਫੋਟੋ ਲੱਤੀ ਹੋਈ ਹੈ।
ਫੋਟੋ ਨਹੀਂ, ਕੈਮਰੇ 'ਚ ਆਈ ਹੋਈ ਹੈ ਸਿੱਧੀ।
ਕੈਮਰੇ ਕਿਹੜੇ? ਘਰ ਦੇ ਕੈਮਰੇ 'ਚ?
ਘਰ ਦੇ ਕੈਮਰੇ 'ਚ, ਸਰਪੰਚ ਤੋਂ ਪੁੱਛ ਲਓ ਆਪਣੇ।
ਪੈੜ ਹੈਗੀ ਆ ਉਹਦੀ ਬੋਤੇ ਵਾਂਗੂ ਚੌੜੀ।
ਬੋਤੇ ਮੰਗੂ।
ਰੋਜ਼ ਟੱਕਰਦੇ ਉਹਨੇ ਬਾਂਦਰ ਸਾਰੇ ਪਿੰਡ ਚ ਆਵੜੇ ਪੈਂਦੇ ਯਾਰ। ਉਹਦਾ ਸਪੀਡ ਸੌ ਦੀ ਸਪੀਡ ਹੈ ਉਹਦੀ ਘੰਟੇ ਦੀ।
ਅੱਛਾ।
ਬੰਦੇ ਨੂੰ ਕੋਈ ਛੱਡੂਗਾ ਉਹ?
ਬੰਦੇ ਦੀ ਕੀ ਪੋਚੇ, ਜਦੋਂ ਐਡਾ ਜਾਨਵਰ ਐਡੇ ਐਡੇ ਰੋਜ਼ਾਂ ਨੂੰ ਡੱਕਰਦਾ, ਸਾਰੀ ਪੱਤੀ ਖਾਲੀ ਕਰਤੀ।
ਇਹ ਤਾਂ ਜਾਂਦੇ ਨਹੀਂ।
ਖੇਤ ਹਰਾ ਵੜਦੇ ਵੜਦੇ ਹੀ ਭੱਜੇ ਜਵਾਕ।
ਹਾਂ।
ਅੱਛਾ।
ਹਾਂ, ਹਰਾ ਛੱਡ ਕੇ ਉੱਥੇ ਆ ਗਏ, ਕਹਿੰਦੇ ਭੈਣ ਦਾ ਵੈਰਾ। ਉਹਨਾਂ ਨੇ ਫੋਟੋਆਂ ਫੋਟੋਆਂ ਖਿੱਚੀਆਂ ਨੇ। ਚਿੱਤਾ ਕਹਿੰਦੇ ਨੇ।
ਸ਼ੇਰ ਤੋਂ ਦੂਜਾ ਚਿੱਤਾ ਸਪੀਡ ਵਾਲਾ, ਜ਼ਿਆਦਾ ਸਪੀਡ ਵਾਲਾ ਹੁੰਦਾ ਜਿਹੜਾ।
ਅੱਛਾ, ਜ਼ਿਆਦਾ ਸਪੀਡ ਵਾਲਾ। ਦੋਸਤੋ, ਆਹ ਬੀੜ ਹੈ ਉਹ ਜੀ ਚ ਕਹਿੰਦੇ ਨੇ। ਕਿਹੜਾ ਪਿੰਡ ਹੈ? ਕੋਟੜਾ ਲੇਲ। ਇੱਕ ਆਹ ਚਿੱਤੇ ਵਾਲੀ ਗੱਲ ਉੱਡ ਰਹੀ ਹੈ।
ਹਾਂਜੀ, ਸੁਣ ਰਹੇ ਹਾਂ ਜੀ।
ਹੈ?
ਸੁਣ ਰਹੇ ਹਾਂ ਜੀ, ਬੀੜ ਚ ਦੱਸ ਰਹੇ ਨੇ ਜੀ, ਗਾਗੇ ਦੇ ਪਿੰਡ ਦੇ ਲੋਕ ਦੱਸ ਰਹੇ ਨੇ ਜੀ ਕਿ ਪਿੰਡ 'ਚ ਚਿੱਤਾ ਜੀ।
ਅੱਛਾ।
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ ਕਰਿਆ?
ਕਹਿ ਰਹੇ ਨੇ, ਕਹਿੰਦੇ ਜੀ ਇੱਕ ਮੈਂਸ ਦਾ ਨੁਕਸਾਨ ਆ ਤੇ ਇੱਕ ਰੋਜ਼ ਖਾਂਦਾ ਦੇਖਿਆ ਗਿਆ ਜੀ। ਹਾਂਜੀ।
ਆ ਗਾਹਾਂ ਫਿਰ ਬੀੜ ਸ਼ੁਰੂ ਹੋ ਗਿਆ।
ਖਤਰਾ ਜੀ, ਖਤਰੇ ਦੇ ਮਾਰੇ ਅਸੀਂ ਜਾ ਨਹੀਂ ਰਹੇ ਜੀ ਉਧਰ ਅੱਜ।
ਪਹਿਲਾਂ ਉੱਧਰ ਲੈ ਕੇ ਜਾਂਦੇ ਸੀ?
ਹਾਂਜੀ, ਜਾਂ- ਜਾਂਦੇ ਸੀਗੇ ਜੀ, ਅੱਜ ਜਾ ਨਹੀਂ ਰਹੇ ਜੀ।
ਅੱਛਾ, ਜਾਂਦੇ ਨਹੀਂ ਤੁਸੀਂ। ਜੇ ਉਰੇ ਆ ਗਏ, ਉਰੇ ਫਿਰ ਕੀ ਕਰੋਗੇ?
ਉਰੇ ਆਪਣੀ ਜਾਨ ਬਚਾਵਾਂਗੇ, ਹੋਰ ਜੀ ਡਰ ਹੋ ਰਿਹਾ ਹੈਗਾ ਕੋਈ ਗੱਲ ਆਪ ਦਾ ਨੁਕਸਾਨ ਨਾ ਕਰਦੇ ਜਾਂ ਸਾਡੇ ਪਸ਼ੂ ਦਾ ਨੁਕਸਾਨ ਨਾ ਕਰ। ਗੁਰਦੁਆਰੇ ਗਾਗੇ ਲੋਸਮੈਂਟ ਹੋਈ ਹੈ ਗੁਰਦੁਆਰੇ ਜੀ।
ਅੱਛਾ, ਗਾਗੇ ਹੋਈ ਹੈ।
ਹਾਂ, ਗਾਗੇ ਦੇ ਲੋਕਾਂ ਨੇ ਜ਼ਿਆਦਾ ਕਰਕੇ ਹੀ ਦੇਖਿਆ ਜੀ।
ਠੀਕ ਹੈ। ਹੈਂ ਜੀ।
ਦੇਖਿਆ ਚੱਲ ਲਾਜ ਤੇ ਕੀ ਲਾਉਣਾ।
ਸਪੀਡ ਸੌ ਦੀ ਸਪੀਡ ਹੈ ਉਹਦੀ ਘੰਟੇ ਦੀ।
ਅੱਛਾ।
ਸਾਰੀ ਪੱਤੀ ਖਾਲੀ ਕਰਤੀ।
ਹਾਂ।
ਮੰਨ ਲਓ ਗਵਰਨਮੈਂਟ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਗੌਰ ਕਰਕੇ।
ਤੁਹਾਡਾ ਪਿੰਡ ਵੀ ਸੁਣਨਾ ਜਿਹਾ ਪਿਆ ਹੈ।
ਮਿਲਟਰੀ ਭੇਜੋ ਕੁਛ।
ਕੱਲ੍ਹ ਆਥਣ ਦੀ ਗੱਲ ਫੈਲੀ ਹੈ।
ਹੂੰ।
ਰਾਤ ਬੋਲੇ ਦੇਖ।
ਦੇਖ ਸਕਦੇ ਹੋ ਜੀ।
ਰਾਤੇ ਸਰਪੰਚ ਦੇ ਜਵਾਕਾਂ ਨੇ ਦੇਖਿਆ ਉੱਥੇ ਪਰਲੇ ਪਾਸੇ ਸੁ ਕੋਠੀ ਆ।
ਗਾਗੇ ਵਾਲਿਆਂ ਨੇ।
ਗਾਗੇ ਵਾਲਿਆਂ ਨੇ। ਦੇਖ ਸਕਦੇ ਹੋ ਦੋਸਤੋ, ਇੱਧਰ ਵੀ ਗਏ ਅਸੀਂ, ਸਾਰਾ ਪਿੰਡ ਸੁੰਨਾ ਪਿਆ, ਗਲੀਆਂ ਅਸੀਂ ਪੁੱਛਿਆ ਵੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਕਹਿੰਦੇ ਗੁਰਦੁਆਰੇ ਬੋਲੇ ਆ ਤੁਹਾਡੇ ਵੀ ਚਿੱਤਾ ਆ ਰਿਹਾ ਹੈ।
ਹਾਂਜੀ, ਕਹਿੰਦੇ ਨੇ।
ਬੋਲੇ?
ਹਾਂਜੀ।
ਬੋਲੇ ਤਾਂ ਹੈਗਾ ਜੀ, ਨਿਸ਼ਾਨੀ ਜੀ।
ਨਿਸ਼ਾਨੀਆਂ ਜਿਹੀਆਂ ਪਈਆਂ ਨੇ।
ਅੱਛਾ, ਆਪਣਾ ਕੀ ਨਾਮ ਹੈ?
ਮੇਰਾ ਨਾਮ ਤਾਂ ਬੱਗਾ ਸਿੰਘ ਹੈ।
ਬੱਗਾ ਸਿੰਘ, ਕਿਹੜਾ ਪਿੰਡ ਹੈ?
ਆਹੀ ਪਿੰਡ ਕੋਲ ਲੈ।
ਕੋਟੜਾ ਲੇਲ। ਅੱਛਾ, ਕਿਵੇਂ ਨਿਸ਼ਾਨੀਆਂ ਕਿਵੇਂ?
ਉਹਦਾ ਬੱਟਾਂ ਦੇ ਉੱਤੇ ਪਈਆਂ ਨੇ ਨਿਸ਼ਾਨੀਆਂ ਜੀ, ਪੈੜਾਂ ਆਈਆਂ ਜੀ, ਕੁਛ ਪਤਾ ਨਹੀਂ ਵੀ ਕੀ ਹੈ, ਕਲੀਅਰ ਨਹੀਂ ਦੇਖਿਆ।
ਕਿਹੜੀਆਂ ਕਿਹੜੀਆਂ ਕੁ ਪੈੜਾਂ ਨੇ?
ਹੈਗੀਆਂ ਕੁੱਤੇ ਤੋਂ ਵੱਡੀਆਂ ਪੈੜਾਂ ਨੇ।
ਕੁੱਤੇ ਤੋਂ ਵੱਡੀਆਂ ਨੇ। ਕਿਹੜੀ ਸਾਈਡ ਪਈਆਂ ਨੇ ਇਹ?
ਇੱਧਰ ਪਈਆਂ ਨੇ, ਉਹ ਸਾਈਡ ਤੋਂ।
ਉਹ ਰੌਲਾ ਪੂਰਾ ਪੈ ਰਿਹਾ ਹੈ।
ਰੌਲਾ ਪੈ ਰਿਹਾ ਜੀ, ਹਾਂ।
ਕਿਉਂ ਬਈ, ਜਿਹੜੇ ਹਿਸਾਬ ਨਾਲ ਡਰ ਬਣਿਆ ਹੋਇਆ ਹੈ, ਗੱਲ ਹੋ ਸਕਦੀ ਹੈ?
ਬਈ ਕੋਈ ਕਹਿ ਨਹੀਂ ਸਕਦੇ, ਜਦੋਂ ਹੁਣ ਪਰ ਆਪਾਂ ਨੇ ਦੇਖੀ ਨਹੀਂ ਹੈਗਾ।
ਅੱਛਾ, ਨਾ ਤੁਸੀਂ ਕਹਿੰਦੇ ਵੀ ਰਾਤ ਡਰੀ ਗਏ ਸਾਰੀ ਰਾਤ, ਹੈਗੀ ਹੈ ਗੱਲ ਇਹ? ਅੱਛਾ, ਡਰੀ ਗਏ।
ਹਾਂ, ਰੇਡੀਓ 'ਚ ਭਰਾਇਆ, ਡਰੀ ਗਏ।
ਡਰੀ ਗਏ।
ਹਾਂ, ਰੇਡੀਓ 'ਚ ਭਰਾਇਆ, ਡਰੀ ਗਏ।
ਇਹ ਅਚਾਨਕ ਹੁਣ ਉਹ ਸਾਹਮਣੇ ਉਹ ਹੈ ਨਹਿਰ ਹੈ, ਤੁਸੀਂ ਕਹਿੰਦੇ ਹੋ ਨਹਿਰ ਤੇ ਦੇਖਿਆ ਗਿਆ ਹੈ। ਜੇ ਹਮਲਾ ਕਰਤਾ ਫਿਰ?
ਫਿਰ ਦੇਖੀ ਜਾਊ ਜੀ, ਹੁਣ ਕੀ ਬਣਦਾ ਹੈ।
ਹੈ?
ਹੁਣ ਤਾਂ ਕੀ ਬਣਦਾ ਜੀ ਫਿਰ, ਛੋਟੀ ਜਿਹੀ ਆ ਬਸ ਕਹੀ ਆ ਲਵੇ।
ਤੇ ਆ ਜੇਬ ਲਵਾ ਰੱਖੀ ਹੈ ਫਿਰ ਤਿਜੋਰੀ।
ਹੈ ਜੀ, ਇਹਦਾ ਮੋਬਾਈਲ ਵਾਸਤੇ ਜੀ।
ਅੱਛਾ, ਮੋਬਾਈਲ ਵਾਸਤੇ। ਦੇਖ ਸਕਦੇ ਹੋ ਦੋਸਤੋ, ਨਹੀਂ ਮੋਬਾਈਲ ਗਿਰ ਜਾਂਦਾ, ਜਿੱਪ ਲਾ ਕੇ ਜੇਬ ਵੀ ਮੂਹਰੇ ਲਾਈ ਹੋਈ ਹੈ। ਠੀਕ ਹੈ ਗੱਲ ਬਿਲਕੁਲ।
ਦੋ ਤਿੰਨ ਬੰਦੇ ਨੇ ਆਖਿਆ ਨੇ।
ਕਹੇਗਾ ਕੀ ਕਹਿੰਦੇ?
ਵੀ ਚਿੱਤਾ ਆ ਰਿਹਾ ਹੈ ਮਿਲ ਚ।
ਹਾਂਜੀ ਖਾਲਸਾ ਜੀ, ਇੱਕ ਆ ਰੌਲਾ ਪੈ ਰਿਹਾ ਚਿੱਤੇ ਵਾਲਾ।
ਪਤਾ ਨਹੀਂ, ਲੋਕ ਕਹਿੰਦੇ ਨੇ ਜੀ ਬੜਾ।
ਹਾਂ, ਕੀ ਕਹਿੰਦੇ ਨੇ?
ਕਹਿੰਦੇ ਚਿੱਤਾ ਆ ਗਿਆ।
ਫਿਰ ਗੁਰਦੁਆਰੇ ਵੀ ਬੋਲਿਆ?
ਗੁਰਦੁਆਰੇ ਬੋਲੇ ਤੀ ਸਵੇਰੇ।
ਅੱਛਾ, ਤੁਸੀਂ ਖੇਤੋਂ ਕੱਖ ਲੈ ਕੇ ਆਏ ਹੋ, ਉੱਧਰ ਕੋਈ ਅਹ, ਕਿਵੇਂ ਲੱਗਿਆ?
ਨਾ ਹੀ ਕੋਈ ਨਹੀਂ ਮਿਲਿਆ ਸਾਨੂੰ ਤਾਂ।
ਅੱਛਾ।
ਨਹਿਰ ਦੇ ਲਵੀ ਵੱਢ ਕੇ ਲਿਆਏਂਗੇ ਪਰਲੇ ਮੀਲ ਚੋਂ। ਹਾਂਜੀ।
ਨੂੰ ਰੌਲਾ ਪੈ ਰਿਹਾ ਹੈ।
ਊਂ ਰੌਲਾ ਪੈ ਰਿਹਾ ਜੀ, ਹਾਂ।
ਫਿਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ ਆਪਾਂ ਤਾਂ।
ਹਾਂ, ਗੁਰਦੁਆਰੇ ਬੋਲਤਾ?
ਹਾਂਜੀ ਹਾਂ।
ਬੋਲਿਆ ਗੁਰਦੁਆਰੇ?
ਹਾਂਜੀ, ਗੁਰਦੁਆਰੇ ਬੋਲਿਆ ਜੀ।
ਆ ਮੈਂ ਪਿੱਛੇ ਬਜ਼ੁਰਗ ਸੀ, ਕਹਿੰਦੇ ਜੀ ਸਾਡੇ ਜਵਾਕ ਕੱਖ ਛੱਡ ਕੇ ਰੇੜਾ ਉੱਥੇ ਹੀ ਛੱਡੇ ਖੇਤ।
ਸਾਰੀ ਬੈਠੇ ਨਹੀਂ ਫਿਰ।
ਹਾਂ, ਅੱਛਾ, ਕਿਵੇਂ ਕਿਉਂ ਜੀ?
ਬੈਠੇ ਨੇ ਪਹਿਲੀ ਗੱਲ ਰੇੜੀ ਨਹੀਂ ਹੈਗਾ, ਤਿੰਨੇ ਚਾਰੇ ਬੈਠੇ ਨੇ ਜਿਹੜੇ ਰੇੜੀ ਨਹੀਂ ਹੈਗੇ ਉਹਨਾਂ ਦੇ।
ਹੈ ਜੀ?
ਲੌਸਮੈਂਟ ਕਰੀ ਆ ਰਾਤ ਨੂੰ।
ਹੈ ਜੀ?
ਲੌਸਮੈਂਟ ਕਰੀ ਆ ਰਾਤ ਨੂੰ।
ਅੱਛਾ, ਰਾਤ ਅਨਾਉਂਸਮੈਂਟ ਕਰੀ ਹੈ।